ਹਾਂਜੀ ਪੰਜਾਬੀਓ, ਅੱਜ ਰਿਸ਼ਤੇਦਾਰੀ ਵਿੱਚ ਭੈਣ ਦੇ ਘਰੇ ਆਏ ਸੀ ਮਲੋਟ ਦੇ ਨਾਲ ਪਿੰਡ ਵਿਰਖੇੜਾ, ਤੇ ਇਹਨਾਂ ਦੇ ਘਰੇ ਇੱਕ ਨਾ ਅਮਰੂਦਾਂ ਦਾ ਬੂਟਾ ਲੱਗਿਆ, ਬਹੁਤ ਫਲ ਹੈ ਤੇ ਜਿਹੜੇ ਅਮਰੂਦ ਆ ਬਹੁਤ ਮਿੱਠੇ ਆ। ਤੇ ਵਾਕਿਆ ਹੀ ਘਰ ਦਾ ਜਿਹੜਾ ਕੋਈ ਵੀ ਬੂਟਾ ਹੈ ਜਾਂ ਕੋਈ ਵੀ ਫਲ ਫਰੂਟ ਸਬਜ਼ੀ ਹੈ, ਵਾਕਿਆ ਹੀ ਸਵਾਦ ਹੁੰਦਾ ਹੈ, ਉਹਦੇ ਵਿੱਚ ਮਿਠਾਸ ਹੁੰਦੀ ਹੈ। ਅੱਜ ਗੱਲ ਕਰਦੇ ਹਾਂ ਵੀ ਇਹ ਇੱਕ ਤਾਂ ਇੰਨਾ ਫਲ ਲੱਗਣ ਦਾ ਤੇ ਦੂਜਾ ਮਿਠਾਸ, ਜਾਂ ਕਈ ਵਾਰੀ ਕਾਣੇ ਹੁੰਦੇ ਆ ਜਾਂ ਕਈ ਨੁਕਸ ਪੈ ਜਾਂਦੇ ਬੂਟਿਆਂ 'ਚ, ਵੀ ਉਹਦੇ ਕਾਰਨ। ਇਹ ਪੁੱਛਦੇ ਆਪਾਂ ਕੁਲਵਿੰਦਰ ਨੂੰ ਵੀ ਕੀ ਇਹਦਾ ਕਾਰਨ ਹੈ ਇਹਦੀ ਮਿਠਾਸ ਦਾ ਤੇ ਵੱਧ ਝਾੜ ਦਾ। ਹਾਂਜੀ ਕੁਲਵਿੰਦਰ ਜੀ, ਦੱਸੋ ਇਹਦੇ ਬਾਰੇ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਇਹਦੀ ਜਾਣਕਾਰੀ ਹੈ ਜੀ, ਮਿਠਾਸ ਦਾ ਮਤਲਬ ਜਿਵੇਂ ਤੁਸੀਂ ਕਹਿੰਦੇ ਵੀ ਫਲ ਨਹੀਂ ਚੱਕਦਾ ਬੂਟਾ, ਗਰੋਥ ਨਹੀਂ ਕਰਦਾ ਬੂਟਾ, ਜਾਂ ਮੰਨ ਕੇ ਮਿਠਾਸ ਵਿੱਚ ਕਿਵੇਂ ਆਉਂਦੀ ਅਮਰੂਦ 'ਚ ਜ਼ਿਆਦੇ। ਇਹਦਾ ਮਤਲਬ ਇਹ ਆ, ਅਮਰੂਦ ਦੀ ਮਿਠਾਸ ਦਾ ਮਤਲਬ ਜਿਵੇਂ ਆਪਣੇ ਆਪ ਵਿੱਚ ਬੂਟਿਆਂ ਦੇ ਵਿੱਚ ਸੋਕ ਪੈ ਜਾਂਦੀ ਹੈ।
ਹਾਂ, ਡਾਹਣੀ ਟੁੱਟੀ ਸੁੱਕੀ ਹੈ।
ਹਾਂ, ਸੁੱਕੀ ਆ। ਹਾਂ। ਇਹਨੂੰ ਜਦੋਂ ਅਗਲਾ ਦਾਣੇ ਲੱਗਣੇ ਆ ਅਗਲੇ ਦਾ, ਜਿਵੇਂ ਕਿ ਬੂਟਾ 12 ਮਾਸੀ 12 ਮਹੀਨੇ 30 ਦਿਨ ਹੀ ਫਲ ਦਿੰਦਾ।
ਠੀਕ, ਅੱਛਾ, 12 ਮਾਸੀ ਹੈ ਇਹ ਬੂਟਾ।
ਹਾਂਜੀ, 12 ਮਾਸੀ ਬੂਟਾ 12 ਮਹੀਨੇ 30 ਦਿਨ ਫਲ ਦਿੰਦਾ, ਗਰਮੀ ਤੇ ਸਿਆਲ 'ਚ ਵੀ।
ਠੀਕ ਹੈ।
ਠੀਕ ਹੈ ਜੀ, ਇਹ ਹੁਣ ਲਗਾਤਾਰ ਹੀ ਸਿਆਲ 'ਚ ਫਲ ਦੇਊਗਾ। ਠੀਕ ਹੈ, ਤੇ ਮੁੜ ਕੇ ਇਹਦਾ ਫੋਕ ਦਾ ਮਤਲਬ ਕਿ ਜਿਵੇਂ ਸੋਕ ਪੈ ਜਾਂਦੀ ਹੈ, ਉਹਨੂੰ ਕੱਢਣੀ ਜ਼ਰੂਰੀ ਹੈ ਇਹ।
ਠੀਕ ਆ।
ਇੱਕ ਤਾਂ ਇਹਦਾ ਫਲ ਨਹੀਂ ਲੱਗਦਾ ਗਾ, ਦੂਸਰਾ ਇਹ ਫਿੱਕਾ ਕਰ ਦਿੰਦਾ।
ਅੱਛਾ, ਮਿਠਾਸ ਘਟਾ ਦਿੰਦਾ।
ਘਟਾ ਦਿੰਦੀ ਹੈ ਜਿਹੜੀ ਸੋਕ ਹੈ ਜੀ।
ਠੀਕ।
ਠੀਕ ਹੈ, ਗਰੋਥ ਕਰਨੇ ਬੂਟੇ ਦੀ, ਜਾਣੀ ਕਿ ਗੋਡੀ ਨਾ ਪਾਉਣੀ। ਹਾਂ। ਜਦੋਂ ਆਪਾਂ ਇਹਨੂੰ ਗੋਡੀ ਪਾਵਾਂਗੇ, ਇਹਨੂੰ ਜੜ੍ਹਾਂ ਨੂੰ ਵੀ ਸਾਹ ਮਿਲੂਗਾ, ਉਨਾ ਹੀ ਜ਼ਿਆਦਾ ਫਲ ਚੱਕਦਾ। ਫਿਰ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਵੱਧ ਤੋਂ ਵੱਧ ਰੂੜੀ ਪਾਓ। ਠੀਕ ਹੈ। ਥੱਲੇ ਜੜ੍ਹਾਂ ਦੇ ਜਾਲਾ ਵੱਜ ਜਾਂਦਾ, ਉਹ ਕੱਢਣਾ ਜ਼ਰੂਰੀ ਹੈ। ਧੰਨਵਾਦ ਜੀ।
ਠੀਕ। ਹਾਂ ਕੁਲਵਿੰਦਰ, ਇੱਕ ਹੋਰ ਗੱਲ ਆ ਯਾਰ, ਫਲ ਬੜਾ ਉੱਚਾ ਲੱਗਿਆ, ਜਿਵੇਂ ਬਹੁਤ ਵਧੀਆ ਹੋਵੇ ਪੱਕੇ ਹਨਾ ਅਮਰੂਦ ਲੱਗੇ ਆ।
ਹਾਂਜੀ, ਹਾਂਜੀ।
ਤੇ ਫਿਰ ਤੁਸੀਂ ਯਾਰ ਤੋੜਦੇ ਕਿਵੇਂ? ਮੰਨ ਲਓ ਇੱਕ ਤਾਂ ਜੇ ਹੁਣ ਆਪਾਂ ਕਿਸੇ ਸੋਟੀ ਨਾਲ ਜਾਂ ਡਾਂਗ ਨਾਲ ਜਾਂ ਸਿੱਟਾਂਗੇ, ਤੇ ਉਹਦੇ ਨਾਲ ਤਾਂ ਯਾਰ ਕੱਚੇ ਵੀ ਝੜਨਗੇ ਤੇ ਪੱਤੇ ਵੀ ਟੁੱਟਣਗੇ, ਹਨਾ?
ਜੇ ਬੂਟਾ ਆਪਾਂ ਹਿਲਾਈਏ, ਇੱਕ ਤਾਂ ਟਾਹਣਾ ਰੁਕੂਗਾ ਜੀ।
ਹਾਂ, ਨਰਮ ਹੁੰਦਾ ਹੈ, ਬਹੁਤ ਕੱਚਾ ਹੁੰਦਾ ਬੂਟਾ ਇਹਦਾ।
ਝੜ ਜੂਗਾ। ਇਹਦਾ ਕਾਰਨ ਅਸੀਂ ਇੱਕ ਕੋਈ ਛੋਟੀ ਜਿਹੀ ਘਰੇ ਆਮ ਚੀਜ਼ ਬਣਾਈ ਆ।
ਜੁਗਾੜ ਲਾਇਆ ਹੈ। ਅੱਛਾ।
ਉਹ ਤੁਹਾਨੂੰ ਦੱਸ ਦਿੰਦਾ, ਗੁਰਗੁਰੂ ਸਿੰਘ ਲਿਆ ਬਾਈ, ਉਹਦੇ ਲਈ ਆ।
ਇੱਕ ਮਿੰਟ, ਅੱਛਾ, ਅੱਛਾ, ਆਹ ਹੈ।
ਹਾਂ, ਇੱਕ ਬੋਤਲ ਹੈ, ਘਰੇ ਘਰੇਲੂ ਆਮ ਹੁੰਦੀ ਹੈ, ਇੱਕ ਡੰਡਾ।
ਪਹਿਲਾਂ ਲਾਇਆ ਇਹਦੇ ਨਾਲ ਪੈਗ।
ਹਾਂ।
ਤੇ ਬਾਅਦ ਚ ਇਹ ਤੋਂ ਲਿਆ ਕੰਮ ਹੈ।
ਕੰਮ ਇਹ।
ਅੱਛਾ, ਇਹਦੇ ਵਿਚਾਲੋਂ ਕਟਿੰਗ ਕਰਕੇ।
ਕਟਿੰਗ ਕਰਕੇ। ਆਹ ਦੇਖੋ ਜੀ, ਤੁਹਾਨੂੰ ਮੈਂ ਵਿਖਾਉਣਾ ਕਿੰਨਾ ਵੀ ਉੱਚਾ ਫਲ ਆ ਜਾਂ ਕੁਛ ਵੀ ਆ, ਉਹਨੂੰ ਆਪਾਂ ਜਦੋਂ ਤੋੜਦੇ ਆ, ਆਹ ਦੇਖੋ ਜੀ। ਆਹ ਪਾਇਆ ਜੀ ਇੱਥੋਂ।
ਇੱਕ ਮਿੰਟ, ਇੱਕ ਮਿੰਟ, ਹਾਂ।
ਠੀਕ ਹੈ ਜੀ।
ਹਾਂ।
ਖਿੱਚ ਲਓ ਨਾਲ।
ਅੱਛਾ, ਹਾਂ, ਚੱਲ ਕੋਈ ਨਹੀਂ, ਕੋਈ ਨਹੀਂ।
ਆਹ ਦੇਖੋ।
ਇਹ, ਹਾਂ।
ਇਹ ਲਓ ਜੀ।
ਇਹਦੇ ਵਿੱਚ ਆ ਗਿਆ ਹੈ।
ਕੋਲੇ ਆ ਗਈ। ਨਾਲ ਤਾਂ ਬੂਟੇ ਨੂੰ ਕੋਈ ਤਕਲੀਫ ਨਹੀਂ।
ਠੀਕ ਹੈ।
ਨਾਲੇ ਤੋੜਦਾ ਆਸਾਨੀ ਆ।
ਠੀਕ ਹੈ ਯਾਰ, ਵਧੀਆ, ਨਾ ਡਿੱਗ ਕੇ ਨਾ ਖਰਾਬ ਹੋਵੇ, ਹੈ ਨਾ?
ਖਰਾਬ ਹੋਵੇ।
ਆਹ ਤਰੀਕਾ ਤੁਹਾਡਾ ਬਹੁਤ ਵਧੀਆ ਯਾਰ। ਹਾਂ ਵੀ ਪੰਜਾਬੀਓ, ਇਹ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਤੇ ਅਮਰੂਦ ਦੇ ਬੂਟੇ ਬਾਰੇ ਜਿਹੜੀ ਤੁਹਾਨੂੰ ਆਹ ਜਿਹੜੇ ਵਿੱਚੋਂ ਸੁੱਕੀਆਂ ਟਾਹਣੀਆਂ ਜਿਹੀਆਂ ਹੁੰਦੀਆਂ, ਇਹਨੂੰ ਤੋੜ ਕੇ ਵੱਧ ਤੋਂ ਵੱਧ ਫਲ ਲਓ, ਮਿੱਠੇ ਤਾਜ਼ੇ ਫਲ। ਤੇ ਦੂਜੀ ਮੈਂ ਜਿਹੜੀ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਆਪਦੇ ਘਰਾਂ ਦੇ ਵਿੱਚ, ਆਪਦੇ ਖੇਤਾਂ ਦੇ ਵਿੱਚ ਫਲ, ਪੌਦੇ, ਸਬਜ਼ੀਆਂ ਲਾਇਆ ਕਰੋ।